ਤਾਂ ਨਹੀਂਓ ਵੇਚੀਦੀ। ਓਏ ਮਾਂ ਹੁੰਦੀ ਬੋਲੀ ਮਿੱਟੀ ਤਾਂ ਨਹੀਂਓ ਵੇਚੀਦੀ। ਮਾਵਾਂ ਦਿਓ ਪੁੱਤੋ ਕਦੇ ਮਾਂ ਨਹੀਂਓ ਵੇਚੀਦੀ।
ਵਾਹ ਵਾਹ ਵਾਹ!
ਅੰਬਰਾਂ 'ਚ ਛੱਤ ਹੋਣੇ ਕੋਈ ਘਰ ਦਰ ਨਹੀਂ, ਧਰਤੀ ਤੇ ਬੈਠਿਆਂ ਨੂੰ ਡਿੱਗਣੇ ਦਾ ਡਰ ਨਹੀਂ।
ਹੂੰ। ਹੂੰ।
ਵਿਰਸਾ ਵਿਰਾਸਤ ਸਰਾਂ ਨਹੀਂਓ ਵੇਚੀਦੀ। ਓਏ ਮਾਵਾਂ ਦਿਓ ਛਿੰਦਿਓ ਮਾਂ ਨਹੀਂਓ ਵੇਚੀਦੀ।
ਮਾਂ
ਵਾਹ!
ਹੂੰ।
ਖੇਤਾਂ ਦਿਆਂ ਪੁੱਤਾਂ ਬਿਨ ਖੇਤ ਵੀ ਉਦਾਸ ਨੇ,
ਹੂੰ।
ਕਾਹਤੋਂ ਨਿਰਮੋਹਿਆਂ ਨੂੰ ਵਿਦੇਸ਼ ਆਏ ਰਾਸ ਨੇ। ਗਰਜਾਂ ਲਈ ਭੋਲਿਓ ਓਏ ਜਾਨ ਨਹੀਂਓ ਵੇਚੀਦੀ।
ਵਾਹ!
ਸੁਣਿਓ ਪੰਜਾਬੀਓ ਮਾਂ ਨਹੀਂਓ ਵੇਚੀਦੀ। ਸਾਡਿਆਂ ਬਜ਼ੁਰਗਾਂ ਨੇ ਫਸਲਾਂ ਸੀ ਪਾਲੀਆਂ, ਫਸਲਾਂ ਦੇ ਸਿਰ ਤੇ ਹੀ ਨਸਲਾਂ ਸੰਭਾਲੀਆਂ।
ਹੂੰ।
ਪੈਰਾਂ ਥੱਲੇ ਵਾਲੀ ਕਦੇ ਥਾਂ ਨਹੀਂਓ ਵੇਚੀਦੀ।
ਵਾਹ ਵਾਹ ਵਾਹ! ਬਹੁਤ ਵਧੀਆ।
ਮਾਵਾਂ ਦਿਓ ਚੰਨੋ ਕਦੇ ਮਾਂ ਨਹੀਂਓ ਵੇਚੀਦੀ। ਵਗਦੇ ਹੋਏ ਆਬ ਤਾਈਂ ਜੋੜ ਨਹੀਂਓ ਲੱਗਦੇ,
ਹੂੰ।
ਗਮਲਿਆਂ ਵਿੱਚ ਕਦੇ ਬੋਹੜ ਨਹੀਂਓ ਲੱਗਦੇ। ਧੁੱਪਾਂ ਵਿੱਚ ਸੜਦੇ ਹੋਏ ਛਾਂ ਨਹੀਂਓ ਵੇਚੀਦੀ। ਸੁਣਿਓ ਪੰਜਾਬੀਓ ਮਾਂ ਨਹੀਂਓ ਵੇਚੀਦੀ। ਆਪਣੀ ਜ਼ਮੀਨ ਸਾਂਭੋ, ਸਾਂਭ ਲਵੋ ਝੰਡੇ ਨੂੰ, ਬਿਰਤੀ ਵਿਸਾਰ ਹੀ ਨਾ ਦੇਵੇ ਕਿਤੇ ਖੰਡੇ ਨੂੰ। ਆਪਣੀ ਜ਼ਮੀਨ ਸਾਂਭੋ, ਸਾਂਭ ਲਵੋ ਝੰਡੇ ਨੂੰ, ਬਿਰਤੀ ਵਿਸਾਰ ਹੀ ਨਾ ਦੇਵੇ ਕਿਤੇ ਖੰਡੇ ਨੂੰ। ਛੱਡਦੀ ਜੈਕਾਰੇ ਜੋ ਜ਼ੁਬਾਨ ਓ ਵੇਚੀਦੀ।
ਵਾਹ ਵਾਹ ਵਾਹ!
ਹੂੰ।
ਵਾਹ!
ਗੁਰੂ ਦਿਓ ਸਿੰਘੋ ਕਦੇ ਮਾਂ ਨਹੀਂਓ ਵੇਚੀਦੀ।
ਮਾਂ ਵੇਚੀ।
ਮਾਂ ਹੁੰਦੀ ਬੋਲੀ ਮਿੱਟੀ ਤਾਂ ਨਹੀਂਓ ਵੇਚੀਦੀ। ਮਾਵਾਂ ਦਿਓ ਚੰਨੋ ਕਦੇ ਮਾਂ ਨਹੀਂਓ ਵੇਚੀ।
ਮਾਂ ਨਹੀਂ ਵੇਚੀ। ਵਾਹ ਬਹੁਤ।
ਮਿਹਰਬਾਨੀ।